ਬਠਿੰਡਾ ਪੁਲਿਸ ਦੇ ਦੋ ਮੁਲਾਜ਼ਮ ਨਸ਼ੇ ਖਿਲਾਫ ਕਾਰਵਾਈ ਨਾ ਕਰਨ ਕਰਕੇ ਮੁਅੱਤਲ ਕਰ ਦਿੱਤੇ ਗਏ। ਹਵਾਲਾ ਇਹ ਦਿੱਤਾ ਗਿਆ ਕਿ ਨਸ਼ੇ ਖਿਲਾਫ ਮਿਲ ਰਹੀਆਂ ਸ਼ਿਕਾਇਤਾਂ ਤੇ ਢੁਕਵੀਂ ਕਾਰਵਾਈ ਉਹਨਾਂ ਦੇ ਵੱਲੋਂ ਨਹੀਂ ਕੀਤੀ ਗਈ। ਬਠਿੰਡਾ ਸਿਵਲ ਲਾਈਨ ਥਾਣੇ ਦੇ ਐਸਐਚਓ ਰਵਿੰਦਰ ਸਿੰਘ ਤੇ ਐਡੀਸ਼ਨਲ ਐਸਐਚਓ ਬੇਅੰਤ ਸਿੰਘ ਤੇ ਕਾਰਵਾਈ ਹੋਈ ਹੈ, ਕਿਉਂਕਿ ਉਹਨਾਂ ਦੇ ਵੱਲੋਂ ਨਸ਼ੇ ਖਿਲਾਫ ਬਣਦੀ ਕਾਰਵਾਈ ਨਹੀਂ ਕੀਤੀ ਗਈ। ਇਹ ਹਵਾਲਾ ਬਠਿੰਡਾ ਪੁਲਿਸ ਦੇ ਵੱਲੋਂ ਦਿੱਤਾ ਜਾ ਰਿਹਾ। ਹਾਲਾਂਕਿ ਸਭ ਦੇ ਪਿੱਛੇ ਇੱਕ ਚਰਚਾ ਹੋਰ ਵੀ ਛਿੜੀ ਹੋਈ ਹੈ। ਉਹ ਚਰਚਾ ਇਹ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਇੱਕ ਡਾਕੂਮੈਂਟਰੀ ਇੱਕ ਹਿੰਦੀ ਚੈਨਲ ਦੇ ਵੱਲੋਂ ਬਠਿੰਡਾ ਦੇ ਵਿੱਚ ਆ ਕੇ ਬਣਾਈ ਜਾਂਦੀ ਹੈ ਤੇ ਕੁਝ ਦਿਨ ਪਹਿਲਾਂ ਉਹ ਡਾਕੂਮੈਂਟਰੀ ਰਿਲੀਜ਼ ਕੀਤੀ ਗਈ ਤੇ ਉਸ ਡਾਕੂਮੈਂਟਰੀ ਦੇ ਵਿੱਚ ਬਠਿੰਡਾ ਦੇ ਵਿੱਚ ਸ਼ਰੇਆਮ ਹੋ ਰਹੀ ਨਸ਼ੇ ਦੀ ਤਸਕਰੀ ਅਤੇ ਬਠਿੰਡਾ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਢਿੱਲੀ ਕਾਰਵਾਈ ਨੂੰ ਜੱਗ ਜ਼ਾਹਰ ਕੀਤਾ ਗਿਆ। ਹਾਲਾਂਕਿ ਉਸ ਡਾਕੂਮੈਂਟਰੀ ਦੇ ਵਿੱਚ ਤਾਂ ਨਸ਼ਾ ਤਸਕਰਾਂ ਦੇ ਵੱਲੋਂ ਪੁਲਿਸ ਦੇ ਬਾਰੇ ਦੇ ਵਿੱਚ ਹੋਰ ਵੀ ਬਹੁਤ ਵੱਡੇ ਖੁਲਾਸੇ ਕੀਤੇ ਗਏ ਤੇ ਚਰਚਾ ਇਸ ਕਰਕੇ ਇਹ ਵੀ ਛਿੜ ਰਹੀ ਹੈ ਕਿ ਇਸ ਕਾਰਵਾਈ ਦਾ ਮੁੱਖ ਕਾਰਨ ਇਹ ਡਾਕੂਮੈਂਟਰੀ ਵੀ ਹੋ ਸਕਦੀ ਹੈ। ਹਾਲਾਂਕਿ ਜਦੋਂ ਪੁਲਿਸ ਅਧਿਕਾਰੀਆਂ ਦੇ ਨਾਲ ਇਸ ਡਾਕੂਮੈਂਟਰੀ ਬਾਰੇ ਗੱਲਬਾਤ ਕੀਤੀ ਗਈ ਤਾਂ ਉਹਨਾਂ ਸਾਫ਼ ਤੇ ਸਪਸ਼ਟ ਤੌਰ ਤੇ ਇਨਕਾਰ ਕਰ ਦਿੱਤਾ ਕਿ ਡਾਕੂਮੈਂਟਰੀ ਬਾਰੇ ਸਾਨੂੰ ਕੁਝ ਵੀ ਨਹੀਂ ਪਤਾ। ਪੁਲਿਸ ਅਧਿਕਾਰੀ ਇਹ ਕਹਿੰਦੇ ਨਜ਼ਰ ਆਏ ਕਿ ਹੋਰਨਾਂ ਖੇਤਰਾਂ ਦੇ ਵਿੱਚ, ਹੋਰਨਾਂ ਥਾਣਿਆਂ ਦੇ ਵਿੱਚ ਸਹੀ ਢੰਗ ਦੇ ਨਾਲ ਨਸ਼ੇ ਦੇ ਖਿਲਾਫ ਕੰਮ ਚੱਲ ਰਿਹਾ ਹੈ ਤੇ ਇਸ ਖੇਤਰ ਦੇ ਵਿੱਚ ਪੁਲਿਸ ਮੁਲਾਜ਼ਮਾਂ ਦੀ ਢਿੱਲੀ ਕਾਰਗੁਜ਼ਾਰੀ ਸੀ, ਇੱਥੇ ਸ਼ਿਕਾਇਤਾਂ ਮਿਲ ਰਹੀਆਂ ਸਨ ਤੇ ਉਹਨਾਂ ਸ਼ਿਕਾਇਤਾਂ ਤੇ ਬਣਦੀ ਕਾਰਵਾਈ ਨਹੀਂ ਹੋ ਰਹੀ ਸੀ, ਜਿਸ ਦੇ ਕਰਕੇ ਪੁਲਿਸ ਮੁਲਾਜ਼ਮਾਂ ਤੇ ਇਹ ਕਾਰਵਾਈ ਕੀਤੀ ਗਈ ਹੈ। ਮੈਂ ਇੱਥੇ ਸਾਫ਼ ਤੇ ਸਪਸ਼ਟ ਦੱਸ ਦੇਵਾਂ ਕਿ ਨਸ਼ਿਆਂ ਦੇ ਖਿਲਾਫ ਹੋਈ ਇਸ ਕਾਰਵਾਈ ਦੀ ਅਸੀਂ ਪ੍ਰਸ਼ੰਸਾ ਕਰਦੇ ਹਾਂ ਕਿ ਜੇਕਰ ਢਿੱਲੀ ਕਾਰਵਾਈ ਦੇ ਵਿੱਚ ਕੋਈ ਵੀ ਦੋਸ਼ੀ ਹੈ, ਚਾਹੇ ਉਹ ਪੁਲਿਸ ਮੁਲਾਜ਼ਮ ਹੀ ਕਿਉਂ ਨਾ ਹੋਵੇ, ਤਾਂ ਉਸ ਨੂੰ ਵੀ ਬਣਦੀ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ। ਪਰ ਇੱਥੇ ਵੱਡਾ ਸਵਾਲ ਤਾਂ ਇਹ ਵੀ ਹੈ ਕਿ ਪੰਜਾਬ ਭਰ ਦੇ ਵਿੱਚ ਬਹੁਤੇ ਐਸੇ ਚਰਚਿਤ ਇਲਾਕੇ ਨੇ ਜਿਨ੍ਹਾਂ ਦੇ ਵਿੱਚ ਨਸ਼ੇ ਦੀ ਹੋ ਰਹੀ ਸ਼ਰੇਆਮ ਵਿਕਰੀ ਦਾ ਬੋਲਬਾਲਾ ਅਕਸਰ ਸਾਹਮਣੇ ਆਉਂਦਾ ਹੈ, ਕਿ ਉਹਨਾਂ ਜਗ੍ਹਾਵਾਂ ਤੇ ਵੀ ਬਣਦੀ ਕਾਰਵਾਈ ਹੋ ਰਹੀ ਹੈ। ਹੋਰ ਤਾਂ ਹੋਰ ਬਠਿੰਡੇ ਜ਼ਿਲ੍ਹੇ ਦਾ ਇੱਕ ਪਿੰਡ ਜਿੱਥੋਂ ਦੇ ਆਮ ਆਦਮੀ ਪਾਰਟੀ ਦੇ ਵਿਧਾਇਕ ਵੀ ਨੇ, ਉਸ ਪਿੰਡ ਦੇ ਵਿੱਚ ਨਸ਼ੇ ਦੇ ਖਿਲਾਫ ਪਿਛਲੇ ਸਮਿਆਂ 'ਚ ਬਹੁਤ ਲੰਬਾ ਧਰਨਾ ਚੱਲਿਆ। ਹਾਲਾਂਕਿ ਧਰਨਾ ਉਸ ਤੋਂ ਬਾਅਦ ਚੁੱਕ ਲਿਆ ਗਿਆ, ਪਰ ਪਿੰਡ ਵਾਸੀ ਤਾਂ ਇਹ ਵੀ ਦੱਸਦੇ ਨੇ ਕਿ ਨਸ਼ੇ ਦੀ ਵਿਕਰੀ ਹਾਲੇ ਵੀ ਉਸ ਪਿੰਡ ਦੇ ਵਿੱਚ ਸ਼ਰੇਆਮ ਚੱਲ ਰਹੀ ਹੈ, ਕਿ ਉੱਥੇ ਵੀ ਨਸ਼ਾ ਵਿਕਵਾਉਣ ਵਾਲਿਆਂ ਤੇ ਕਾਰਵਾਈ ਹੋਈ। ਹੁਣ ਇੱਥੇ ਵੱਡਾ ਸਵਾਲ ਤਾਂ ਇਹ ਵੀ ਬਣਦਾ ਹੈ ਕਿ ਪੁਲਿਸ ਦੇ ਵੱਲੋਂ ਕੀਤੀ ਗਈ ਇਹ ਕਾਰਵਾਈ ਸਿਰਫ ਗੋਗਲੂਆਂ ਤੋਂ ਮਿੱਟੀ ਝਾੜਨ ਦੇ ਬਰਾਬਰ ਹੈ ਜਾਂ ਫਿਰ ਪੰਜਾਬ ਪੁਲਿਸ ਪੰਜਾਬ ਦੇ ਵਿੱਚ ਵਿਕ ਰਹੇ ਚਿੱਟੇ ਦੇ ਖਿਲਾਫ ਵਾਕਿਆ ਦੇ ਵਿੱਚ ਹੀ ਸਖਤ ਹੋਈ ਹੈ। ਜੇਕਰ ਇਹ ਸਖਤੀ ਹੈ ਤਾਂ ਪੰਜਾਬ ਦੇ ਲਈ ਬਿਹਤਰ ਵੀ ਹੈ, ਪੰਜਾਬ ਦੇ ਵਸਨੀਕਾਂ ਦੇ ਲਈ ਬਿਹਤਰ ਵੀ ਹੈ। ਤਾਂ ਫਿਰ ਇਹ ਵੀ ਹੋ ਸਕਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸੇ ਸਖਤੀ ਦੇ ਅਧੀਨ ਪੰਜਾਬ ਦੇ ਵਿੱਚ ਹੋਰ ਵੀ ਕਈ ਕਾਰਵਾਈਆਂ ਵੇਖਣ ਨੂੰ ਮਿਲ ਸਕਦੀਆਂ ਨੇ। ਇਸ ਕਾਰਵਾਈ ਤੇ ਬਠਿੰਡਾ ਪੁਲਿਸ ਦਾ ਕੀ ਕਹਿਣਾ ਹੈ, ਉਹ ਵੀ ਸੁਣਿਓ।
ਇਹ ਜੋ ਕਾਰਵਾਈ ਕੀਤੀ ਗਈ ਹੈ, ਇਹ ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ ਜੋ ਸਖਤ ਹਦਾਇਤਾਂ ਪਹਿਲਾਂ ਤੋਂ ਜਾਰੀ ਹੋਈਆਂ ਹੈ, ਜੋ ਨਸ਼ੇ ਵੇਚਦੇ ਕਰਦੇ ਹੈਗੇ ਉਹਨਾਂ ਨੂੰ ਰੋਕਿਆ ਜਾਵੇ, ਉਹਨਾਂ ਨੂੰ ਅਰੈਸਟ ਕੀਤਾ ਜਾਵੇ। ਤੇ ਇਹ ਧੋਬੀਆਣਾ ਬਸਤੀ ਦੇ ਅੰਦਰ ਸ਼ਿਕਾਇਤ ਮਿਲ ਰਹੀ ਸੀ ਪਬਲਿਕ ਵੱਲੋਂ, ਵਾਰ-ਵਾਰ ਸ਼ਿਕਾਇਤਾਂ ਮਿਲ ਰਹੀ ਸੀ, ਜਿਹਦੀ ਪੜਤਾਲ ਕਰਵਾਈ ਗਈ ਤਾਂ ਉਹ ਸ਼ਿਕਾਇਤਾਂ ਜਿਹੜੀ ਸੀ ਇਹ ਸਹੀ ਪਾਈ ਗਈ ਸੀ। ਤੇ ਉਹ ਸ਼ਿਕਾਇਤਾਂ ਦੇ ਆਧਾਰ ਤੇ ਜਿਹੜਾ ਹੈਗਾ ਇੰਸਪੈਕਟਰ ਰਵਿੰਦਰ ਕੁਮਾਰ ਨੂੰ ਮੁਅੱਤਲ ਕਰ ਦਿੱਤਾ ਗਿਆ ਤੇ ਨਾਲ ਹੀ ਸਹਾਇਕ ਜੋ ਮੁਖੀ ਹੈਗਾ ਥਾਣੇ ਦਾ ਬੇਅੰਤ ਸਿੰਘ ਸਬ ਇੰਸਪੈਕਟਰ, ਉਹਨਾਂ ਨੂੰ ਵੀ ਐਸਐਸਪੀ ਸਾਹਿਬ ਨੇ ਮੁਅੱਤਲ ਕਰ ਦਿੱਤਾ।
ਸਰ, ਕਿਸ ਤਰ੍ਹਾਂ ਦੀ ਸ਼ਿਕਾਇਤਾਂ?
ਸ਼ਿਕਾਇਤਾਂ ਇੱਥੇ ਉਹੀ ਸ਼ਿਕਾਇਤਾਂ ਆ ਰਹੀਆਂ ਸੀ ਵੀ ਇੱਥੇ ਨਸ਼ਾ ਵਿਕ ਰਿਹਾ ਹੈ, ਲੇਕਿਨ ਉੱਥੇ ਕਾਰਵਾਈ ਜਿਹੜੀ ਹੈਗੀ ਢਿੱਲੀ ਸੀਗੀ। ਬਾਕੀ ਥਾਣਿਆਂ 'ਚ ਕਾਰਵਾਈ ਹੈਗੀ ਜਿਹੜੀ ਪ੍ਰੋਪਰ ਚੱਲ ਰਹੀ ਹੈਗੀ। ਜੋ ਵੀ ਅਗਰ ਕੋਈ ਇਹੋ ਜਿਹੀ ਕੋਤਾਹੀ ਵਰਤੂਗਾ ਅੱਗੇ ਤੋਂ ਤਾਂ ਉਹਦੇ ਖਿਲਾਫ ਵੀ ਇਹੀ ਐਕਸ਼ਨ, ਸਖਤ ਐਕਸ਼ਨ ਲਿੱਤੇ ਜਾਣਗੇ।
ਸਰ, ਲਾਪਰਵਾਹੀ ਵਰਤੀ ਗਈ ਜਾਂ ਕੋਈ ਇਨਵੋਲਵਮੈਂਟ ਵਿੱਚ ਪਾਈ ਗਈ?
ਇਨਵੋਲਵਮੈਂਟ ਨਹੀਂ ਹੈ ਇਹਦੇ ਅੰਦਰ, ਇਹਦੇ ਅੰਦਰ ਲਾਪਰਵਾਹੀ ਕਹਿ ਸਕਦੇ ਹਾਂ ਆਪਾਂ। ਕਿਉਂ
ਸਮੇਂ ਸਿਰ ਕਾਰਵਾਈ ਨਹੀਂ ਕੀਤੀ, ਸਮੇਂ ਸਿਰ ਕਾਰਵਾਈ ਨਹੀਂ।
ਸਮੇਂ ਸਿਰ ਕਾਰਵਾਈ ਕੀਤੀ ਨਹੀਂ ਗਈ, ਕੋਈ ਪਬਲਿਕ ਇਨਫੋਰਮੇਸ਼ਨ ਦਿੱਤੀ ਹੈ ਤਾਂ ਉਹ ਇਨਫੋਰਮੇਸ਼ਨ ਉੱਤੇ ਜਸਟ ਕਾਰਵਾਈ ਨਹੀਂ ਹੋਈ ਹੈ, ਤਾਂ ਇਹੀ ਸ਼ਿਕਾਇਤ ਹੈ ਔਰ ਇਹਦੇ ਅੰਦਰ ਇਨਵੋਲਵਮੈਂਟ ਦੀ ਕੋਈ ਨਹੀਂ ਹੈ।
ਕਿੰਨੀ ਦੇਰ ਤੋਂ ਸ਼ਿਕਾਇਤਾਂ ਆ ਰਹੀ ਸਰ ਜੀ ਇਸ ਤਰ੍ਹਾਂ ਦੀਆਂ ਜੇ ਗੱਲ ਕੀਤੀ ਜਾਵੇ?
ਇਹ ਸ਼ਿਕਾਇਤਾਂ ਕੋਈ ਕਿੰਨੇ ਦੇਰ ਵਾਲੀ ਗੱਲ ਨਹੀਂ ਹੈ ਇਹਦੇ ਅੰਦਰ, ਇਹਦੇ ਗੱਲ ਹੈ ਵੀ ਇੱਕ ਜਾਂ ਦੋ ਵਾਰ ਵੀ ਆਈ ਹੈ ਤਾਂ ਵੀ ਕਾਰਵਾਈ ਕਿਉਂ ਨਹੀਂ ਹੋਈ ਹੈ ਉੱਥੇ।
ਇਸ ਤਰ੍ਹਾਂ ਦੇ ਮਾਮਲੇ ਤਾਂ ਹੋਰ ਏਰੀਏ 'ਚ ਵੀ ਆਏ, ਜਿਵੇਂ ਜਨਤਾ ਨਗਰ ਹੈ, ਆਪਣਾ ਬੀੜ ਤਲਾਬ ਜਾਂ ਹੋਰ ਵੀ ਏਰੀਏ 'ਚ ਹੈਗੇ, ਤੇ ਉੱਧਰ ਵੀ ਕਾਰਵਾਈ।
ਨਹੀਂ, ਇਹ ਚੀਜ਼ਾਂ ਅਸੀਂ ਦੇਖ ਰਹੇ ਹਾਂ, ਅਸੀਂ ਇਹਨੂੰ ਸੁਪਰਵਾਈਜ਼ ਕਰ ਰਹੇ ਹਾਂ ਉਤਲੇ ਲੈਵਲ ਤੇ ਵੀ ਕੋਈ ਅਗਰ ਇਹੋ ਜਿਹੀ ਕਾਰਵਾਈ ਨਹੀਂ ਕਰਦਾ ਤਾਂ ਉਹਦੇ ਨਾਲ ਵੀ ਇਹੀ ਹੋਊਗਾ।
ਇੱਕ ਸਰ ਡਾਕੂਮੈਂਟ
ਕਾਰਵਾਈ ਨਾ ਕਰਨ ਦਾ ਸਰ ਕੋਈ ਪੋਲੀਟੀਕਲ ਦਬਾਅ ਜਾਂ ਕਿਸੇ ਦਾ?
ਨਹੀਂ, ਇਹੋ ਜਿਹਾ ਕੋਈ ਦਬਾਅ ਨਹੀਂ ਹੈ। ਮੈਂ ਤੁਹਾਨੂੰ ਪਹਿਲਾਂ ਹੀ ਕਿਹਾ, ਬਸ ਕੰਮ 'ਚ ਮਤਲਬ ਢਿੱਲੀ ਕਾਰਗੁਜ਼ਾਰੀ ਜਿਹਨੂੰ ਆਪਾਂ ਕਹਿ ਸਕਦੇ ਹਾਂ।
ਸਰ, ਡਾਕੂਮੈਂਟ ਬਣੀ ਆ, ਉਸ ਨੂੰ ਲੈ ਕੇ ਚਰਚਾਵਾਂ ਚੱਲਦੀਆਂ ਵੀ ਉਸ ਦੇ ਆਧਾਰ ਤੇ ਹੀ ਕਾਰਵਾਈ ਕੀਤੀ।
ਨਹੀਂ, ਐਕਚੁਅਲ 'ਚ ਮੈਂ ਕਹਾਂ ਮੈਂ ਡਾਕੂਮੈਂਟਰੀ ਮੈਂ ਨਹੀਂ ਦੇਖੀ।
ਲਾ ਇਸੇ ਤਰ੍ਹਾਂ ਜਾਰੀ ਰਹੂਗੀ ਸਰ ਜੇ ਲਾਪਰਵਾਹੀ ਪਾਈ?
ਬਿਲਕੁਲ ਜੀ, ਮੈਂ ਤਾਂ ਸਾਡੇ ਜੋ ਵੀ ਪੁਲਿਸ ਅਫਸਰ ਸਾਡੇ ਥੱਲੇ ਵਾਲੇ ਹੈਗੇ, ਐਸਐਚਓ, ਡੀਐਸਪੀ ਸਾਹਿਬਾਨ ਜਾਂ ਦੂਜੇ ਹੋਰ ਅਫਸਰ ਥੱਲੇ ਸਹੀ, ਤਾਂ ਮੈਂ ਉਹਨਾਂ ਨੂੰ ਹਿਦਾਇਤ ਕਰੂੰਗਾ ਸਖਤੀ ਨਾਲ ਵੀ ਇਹ ਢਿੱਲੀ ਕਾਰਗੁਜ਼ਾਰੀਆਂ ਨਾ ਹੋਵੇ। ਜਿੱਥੇ ਤੁਹਾਨੂੰ ਕੋਈ ਸ਼ਿਕਾਇਤ ਮਿਲਦੀ ਹੈ ਤੁਰੰਤ ਉਹਦੇ ਉੱਤੇ ਕਾਰਵਾਈ ਕੀਤੀ ਜਾਵੇ ਤੇ ਉਹਨੂੰ ਅਰੈਸਟ ਕੀਤਾ ਜਾਵੇ।